ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੋ ਆਹ ਹੈਗੀ ਆ ਆਪਣੀ PR114। ਇਹਨੂੰ ਤੇਲੇ ਦੀ ਤੇ ਸੁੰਡੀ ਦੀ ਸਪਰੇਅ ਕਰ ਰਹੇ ਆਂ ਦੁਬਾਰਾ। ਪਹਿਲਾਂ ਇੱਕ ਸਪਰੇਅ ਵੈਸੇ ਕੀਤੀ ਸੀ ਇਹਨੂੰ, ਪਰ ਕਿਤੇ ਕਿਤੇ ਤੇਲੇ ਦੀ ਸ਼ਿਕਾਇਤ ਜਿਹੜੀ ਦੁਬਾਰਾ ਆ ਰਹੀ ਆ। ਕੋਈ ਜ਼ਿਆਦਾ ਨਹੀਂ ਹੈਗਾ, ਕਿਤੇ ਕੋਈ ਇੱਕ ਅੱਧਾ ਦਾਣਾ ਮਿਲیا ਹੈ। ਤਾਂ ਸੋਚ ਰਹੇ ਆਂ ਕਿ ਇਹਨੂੰ ਇੱਕ ਵਾਰੀ ਟਾਈਮ ਸਿਰ ਦੁਬਾਰਾ ਸਪਰੇਅ ਕੱਢ ਲੈਂਦੇ ਆਂ, ਕਿਉਂਕਿ PR114 ਆ, ਲੰਮੇ ਸਮੇਂ ਦੀ ਵੈਰਾਈਟੀ ਆ। ਇਹਨੇ ਅਜੇ ਤੇ ਗੋਭ ਚ ਆਈ ਆ, ਹਾਲੇ ਤਾਂ ਨਿਸਰੀ ਵੀ ਨਹੀਂ ਸਾਰੀ ਇਹ। ਤੇ ਨਿਸਾਰਾ ਹਾਲੇ ਦਾ ਕੋਈ ਨਹੀਂ ਹੈਗਾ, ਸਿਰਫ ਗੋਭ ਚ ਆ। ਤੇ ਜਿਹਦੇ ਕਰਕੇ ਗੋਭ ਦੀ ਸੁੰਡੀ ਦੀ ਵੀ ਰਿਸਕ ਰਹਿੰਦਾ ਆ ਤੇ ਤੇਲਾ ਵੀ, ਕਿਉਂਕਿ ਗਾਂਹ ਗਾਂਹ ਤੇਲਾ ਇੱਕ ਵਾਰੀ ਵੱਧ ਜੇ, ਫਿਰ ਕੰਟਰੋਲ ਨਹੀਂ ਹੁੰਦਾ। ਤੇ ਇਸ ਕਰਕੇ ਇਹਨੂੰ ਅੱਜ ਕਰਵਾ ਰਹੇ ਆਂ ਸਪਰੇਅ। ਤੇ ਸਪਰੇਅ ਵੀ ਇਸ ਵਾਰ ਅਸੀਂ ਆਹ ਹੱਥ ਵਾਲੀਆਂ ਟੈਂਕੀਆਂ ਨਾਲ ਕਰਵਾ ਰਹੇ ਆਂ, ਕਿਉਂਕਿ ਜੀਰੀ ਭਾਰੀ ਹੋ ਗਈ ਆ, ਪਾਈਪ ਖਿੱਚਣ ਦੇ ਵਿੱਚ ਬਹੁਤ ਦਿੱਕਤ ਹੁੰਦੀ ਆ, ਜਿਹਦੇ ਕਰਕੇ ਟਰੈਕਟਰ ਵਾਲੇ ਪੰਪ ਨਾਲ ਸਪਰੇਅ ਜਿਹੜੀ ਔਖੀ ਹੋ ਜਾਂਦੀ ਆ। ਤੇ ਵੈਸੇ ਵੀ ਖੈਰ ਕੁਛ ਨੌਕਰ ਵੀ ਆਪਣੇ ਛੁੱਟੀ ਗਏ ਹੋਏ ਨੇ, ਜਿਹਦੇ ਕਰਕੇ ਬੰਦਿਆਂ ਦੀ ਵੀ ਕਮੀ ਸੀ। ਇਸ ਕਰਕੇ ਸੋਚਿਆ ਕਿ ਚਲੋ ਇੱਕ ਅੱਧੀ ਸਪਰੇਅ ਜਿਹੜੀ ਆਪਾਂ ਉਹ ਕਰਵਾ ਦਿੰਨੇ ਆਂ ਕਿਰਾਏ ਤੇ, ਤੇ ਅਗਲੀ ਸਪਰੇਅ ਤੱਕ ਫਿਰ ਬੰਦੇ ਆ ਜਾਣੇ ਵਾਪਸ, ਫਿਰ ਆਪ ਕੱਢ ਦਿਆਂਗੇ। ਤੇ ਬਾਕੀ ਜੀਰੀ ਸੋਹਣੀ ਖੜ੍ਹੀ ਆ, ਤੇ ਕੋਈ ਤੇਲਾ, ਕੋਈ ਕੋਈ ਦਾਣਾ ਤੇਲੇ ਦਾ ਨਜ਼ਰ ਆਇਆ ਸੀ, ਕੋਈ ਸੁੰਡੀ ਸੀ ਕਿਤੇ ਕੋਈ ਇੱਕ ਅੱਧਾ ਦਾਣਾ। ਤੇ ਇਹ ਆ ਕਿ ਐਡਵਾਂਸ 'ਚ ਸਪਰੇਅ ਨਿਕਲੀ ਹੋਏਗੀ, ਫਿਰ ਟੈਨਸ਼ਨ ਫਰੀ ਹੋ ਜਾਂਗੇ, ਕਿਉਂਕਿ ਹੁਣ ਲਾਸਟ ਤੇ ਫਸਲ ਹੈ, ਛੋਟੀ ਜਿਹੀ ਅਣਗਹਿਲੀ ਕਰਕੇ ਨੁਕਸਾਨ ਬਹੁਤ ਹੋ ਜਾਂਦਾ। ਇਸ ਕਰਕੇ ਇਹਨੂੰ ਟਾਈਮ ਨਾਲ ਹੀ ਜਿਹੜੀ ਸਪਰੇਅ ਕੱਢ ਦਿੰਨੇ ਆਂ। ਤੇ ਖੈਰ ਪਾਣੀ ਪੂਣੀ ਤੇ ਇਹਨਾਂ ਦੇ ਅਸੀਂ ਬੰਦ ਕਰਤੇ ਪਹਿਲਾਂ ਹੀ। ਆਹ ਹੈਗੇ ਨੇ ਕੋਈ 1-2 ਕਿੱਲੇ ਜਿਨ੍ਹਾਂ ਨੂੰ ਪਾਣੀ ਦੀ ਲੋੜ ਸੀ, ਉਹਦੇ 'ਚ ਚੱਲੀ ਜਾ ਰਹੀ ਆ ਮੋਟਰ। ਆਹ 2-3 ਕਿੱਲੇ ਹੈਗੇ, ਇਹਨਾਂ ਨੂੰ ਭਰ ਲਿਆ। ਇੱਧਰ ਆਪਣੀ 1509 ਹੈ, ਇਹ ਤਾਂ ਤਕਰੀਬਨ ਤਿਆਰ ਹੋ ਗਈ ਆ ਤੇ ਵਧੀਆ। ਹੁਣ ਇਹ ਤਾਂ ਜੀਰੀ ਜਿਹੜੀ ਦਾਣੇ ਵੀ ਲਾਲ ਹੋ ਗਏ ਇਹਨਾਂ ਦੇ, ਪੱਕਣ ਤੇ ਆ ਗਈ ਆ, ਹੁਣ ਪੱਕਣ ਲੱਗ ਗਈ ਆ ਜੀਰੀ। ਤੇ ਇਹ ਸੋਹਣੀ ਖੜ੍ਹੀ ਆ, ਇਹਦੇ 'ਚ ਕੋਈ ਦਿੱਕਤ ਨਹੀਂ ਹੈਗੀ। ਜੇ ਕਿਤੇ ਤੇਲਾ ਵਗੈਰਾ ਹੋਏਗਾ, ਕੋਈ ਦਾਣਾ ਨਜ਼ਰ ਆਇਆ ਇਹਦੇ 'ਚ, ਤੇ ਵੈਸੇ ਤਾਂ ਤੇਲਾ ਹੈ ਕੋਈ ਨਹੀਂ, ਪਰ ਜੇ ਕੋਈ ਹੋਏਗਾ ਤੇ ਫਿਰ ਇਹਨੂੰ ਸਪਰੇਅ ਨਹੀਂ ਕਰਨੀ, ਇਹਨੂੰ ਨਿਵਾਨ ਜਾਂ BPMC ਦਾ ਛੱਟਾ ਮਰਵਾ ਦਿਆਂਗੇ ਰੇਤੇ 'ਚ ਪਾ ਕੇ। ਤੇ ਕਿਉਂਕਿ ਇਹ ਹੁਣ ਪੱਕੀ ਜੀਰੀ ਦੇ ਵਿੱਚ ਜਦੋਂ ਬਾਰ-ਬਾਰ ਲੰਘਾਂਗੇ ਫਿਰ ਦਿੱਕਤ ਹੈ। ਤੇ ਇਹਨੂੰ ਕਰਵਾ ਲਿਆ, ਇਹਨੂੰ ਛੱਟਾ ਹੀ ਮਾਰਾਂਗੇ 1509 ਜਿੰਨੇ ਕਿੱਲੇ ਵੀ ਹੈਗੇ ਨੇ। ਤੇ ਆਹ 14 ਨੂੰ ਸਪਰੇਅ ਹੋ ਜਾਏਗੀ, ਕਿਉਂਕਿ ਇਹਦਾ ਹਾਲੇ ਟਾਈਮ ਹੈ, ਲੰਮਾ ਸਮਾਂ ਚੱਲਣੀ ਆ। ਤੇ ਇਹਨੂੰ ਅੱਜ ਇੱਕ ਸਪਰੇਅ ਕੱਢ ਦਿੰਦੇ ਆ, ਉਦੋਂ ਬਾਅਦ ਜਦੋਂ ਨਸਾਰੇ ਤੇ ਆ ਜਾਏਗੀ ਫਿਰ ਇਹਨੂੰ ਨਾਲ ਪੋਟਾਸ਼ੀਅਮ ਦੀ ਕਰ ਦਿਆਂਗੇ।